Good morning, grade tenth. I hope you all are well and fit and fine at your home. Students, ਅੱਜ ਦੇ ਲੈਕਚਰ ਦੇ ਵਿੱਚ ਅਸੀਂ ਚੈਪਟਰ ਕਰ ਰਹੇ ਹਾਂ ਦੁਸ਼ਮਣੀ, ਜੋ ਕਿ ਬਲਵਿੰਦਰ ਸਿੰਘ ਬਰਾੜ ਦਾ ਲਿਖਿਆ ਹੋਇਆ ਹੈ। ਇਸ ਦੁਸ਼ਮਣੀ ਚੈਪਟਰ ਦੇ ਵਿੱਚ ਦੁਸ਼ਮਣੀ ਚੈਪਟਰ ਦੇ ਵਿੱਚ ਕੁਦਰਤ ਨੂੰ ਸਮਰਪਿਤ ਇੱਕ ਕਹਾਣੀ ਹੈ। ਇਸ ਰਾਹੀਂ ਦਿੱਲੀ ਵਰਗੇ ਮਹਾਨਗਰੀ ਜੀਵਨ ਵਿੱਚ ਪੌਦਿਆਂ ਦੀ ਮਹੱਤਤਾ ਨੂੰ ਬਾਖੂਬੀ ਦਰਸਾਉਣ ਦਾ ਯਤਨ ਕੀਤਾ ਗਿਆ ਹੈ। ਇਸ ਦੇ ਕਥਾਨਕ ਅਨੁਸਾਰ ਦੋ ਪਰਿਵਾਰ ਇਸ ਦੇ ਪਾਤਰ ਹਨ। ਅਸੀਂ ਇਸ ਚੈਪਟਰ ਵਿੱਚ ਦੋ ਪਰਿਵਾਰਾਂ ਦੇ ਬਾਰੇ ਕਹਾਣੀ ਵਿੱਚ ਪੜ੍ਹਾਂਗੇ, ਪਰ ਇਸ ਕਹਾਣੀ ਵਿੱਚ ਅਰਚਨਾ ਚੋਪੜਾ ਤੇ ਵੰਦਨਾ ਭਾਟੀਆ ਦੇ ਕਾਰ ਵਿਹਾਰ ਆਲੇ ਦੁਆਲੇ ਘੁੰਮਦੀ ਹੈ। ਉਹਨਾਂ ਦੇ ਬਿਹੇਵੀਅਰ ਦੇ ਆਲੇ ਦੁਆਲੇ, ਜੋ ਕੰਮ ਕਰਦੀਆਂ ਹਨ, ਤਰੀਕਾ ਉਹਨਾਂ ਦੇ ਕਰਨ ਦਾ, ਜੋ ਉਹ ਰੋਜ਼ਮਰਾ ਜ਼ਿੰਦਗੀ ਵਿੱਚ ਆਪਣੇ ਹੋ ਕੇ ਨਿਬੜਦਾ ਹੈ, ਉਹਦੇ ਬਾਰੇ ਆਲੇ ਦੁਆਲੇ ਕਹਾਣੀ ਘੁੰਮਦੀ ਹੈ। ਦੂਜੇ ਪਾਸੇ ਫੁੱਲ ਬੂਟੇ ਇਸ ਦੇ ਕੇਂਦਰ ਹਨ। ਉਪਰੋਕਤ ਦੋਵੇਂ ਪਾਤਰ ਪੌਦਿਆਂ ਨੂੰ ਪਿਆਰ ਕਰਦੇ ਹਨ। ਦੋਵਾਂ ਦੀ ਆਪਸੀ ਦੋਸਤੀ ਵੀ ਬਹੁਤ ਗੂੜ੍ਹੀ ਹੈ। ਅਰਚਨਾ ਨੇ ਟੈਰਸ, ਮੀਨਸ ਛੱਤ ਉੱਤੇ ਗਮਲਿਆਂ ਵਿੱਚ ਫੁੱਲ ਬੂਟੇ ਲਗਾਏ ਹੋਏ ਹਨ। ਪਾਣੀ ਨਾਲ ਪੌਦਿਆਂ ਦੀ ਸਾਂਭ ਸੰਭਾਲ ਕਰਕੇ ਉਹਨਾਂ ਦੇ ਵਿਚਾਰ ਕਾਫੀ ਮਿਲਦੇ ਜੁਲਦੇ ਹਨ। ਅਰਚਨਾ ਚੋਪੜਾ ਦੀ ਗੈਰ ਹਾਜ਼ਰੀ ਵਿੱਚ ਵੰਦਨਾ ਭਾਟੀਆ ਉਸਦੇ ਪੌਦਿਆਂ ਨੂੰ ਪਾਣੀ ਦਿੰਦੀ ਹੈ, ਪਰ ਛੱਤ ਉੱਪਰ ਪਾਣੀ ਦੀ ਟੈਂਕੀ ਬਦਲਣ ਨਾਲ ਦੋਵਾਂ ਪਰਿਵਾਰਾਂ ਵਿੱਚ ਝਗੜਾ ਹੋ ਜਾਂਦਾ ਹੈ। ਗੱਲ ਪੁਲਿਸ ਤੱਕ ਪਹੁੰਚ ਜਾਂਦੀ ਹੈ। ਹੁਣ ਅਰਚਨਾ ਦੀ ਗੈਰ ਹਾਜ਼ਰੀ ਵਿੱਚ ਵੰਦਨਾ ਪੌਦਿਆਂ ਨੂੰ ਪਾਣੀ ਨਹੀਂ ਦੇਣਾ ਚਾਹੁੰਦੀ, ਪਰ ਮੁਰਝਾ ਰਹੇ ਬੂਟੇ ਵੇਖ ਕੇ ਉਹਦਾ ਮਨ ਪਸੀਜ ਜਾਂਦਾ ਹੈ ਤੇ ਉਹ ਪਾਣੀ ਦੇਣ ਨੂੰ ਤਿਆਰ ਹੋ ਜਾਂਦੀ ਹੈ। ਠੀਕ ਹੈ ਬੱਚੇ, ਇਸ ਕਹਾਣੀ ਦਾ ਸ਼ੁਰੂਆਤ ਬੱਚੇ ਅਸੀਂ ਕਰਾਂਗੇ ਵੰਦਨਾ। ਵੰਦਨਾ ਨੇ ਗਮਲਿਆਂ ਵਿੱਚ ਕੁਮਲਾਏ ਹੋਏ ਬੂਟਿਆਂ ਵੱਲ ਵੇਖਿਆ। ਵੇਖ ਕੇ ਉਹਦਾ ਚਿਹਰਾ ਵੀ ਕੁਮਲਾ ਗਿਆ। ਉਹਦਾ ਦਿਲ ਜਿਵੇਂ ਉਹਦੇ ਦਿਲ ਵਿੱਚ ਜਿਵੇਂ ਕੰਡਾ ਚੁੱਭ ਗਿਆ ਹੋਵੇ। ਬੂਟੇ ਕੱਲ੍ਹ ਨਾਲੋਂ ਹੋਰ ਜ਼ਿਆਦਾ ਪੀਲੇ ਤੇ ਮਰੀਅਲ ਦਿਸ ਰਹੇ ਸਨ। ਹਰੇ ਪੱਤੇ ਪੀਲੇ ਹੋ ਰਹੇ ਸਨ ਅਤੇ ਪੀਲੇ ਪੱਤੇ ਸੁੱਕ ਕੇ ਝੜ ਰਹੇ ਸਨ। ਇਹ ਸਭ ਕੁਝ ਉਸ ਦੀਆਂ ਅੱਖਾਂ ਸਾਹਮਣੇ ਹੋ ਰਿਹਾ ਸੀ। ਉਹ ਪਿਛਲੇ ਕਈ ਦਿਨਾਂ ਤੋਂ ਰੋਜ਼ਾਨਾ ਵੇਖ ਰਹੀ ਸੀ। ਸਵੇਰੇ ਸ਼ਾਮ ਛੱਤ ਉੱਤੇ ਪਾਣੀ ਦੀ ਟੈਂਕੀ ਵੇਖ ਹੁੰਦੀ ਕਿ ਉਹ ਭਰ ਗਈ ਹੈ ਕਿ ਨਹੀਂ, ਪਰ ਛੱਤ ਉੱਤੇ ਚਾਰੇ ਪਾਸੇ ਪਏ ਗਮਲੇ ਗਮਲਿਆਂ ਵਿੱਚ ਬੂਟੇ ਉਹਦਾ ਧਿਆਨ ਖਿੱਚਦੇ। ਜੂਨ ਦੇ ਮਹੀਨੇ ਦੀ ਗਰਮੀ ਨਾਲ ਬੂਟਿਆਂ ਦਾ ਬੁਰਾ ਹਾਲ ਹੋ ਰਿਹਾ ਸੀ। ਉਹਦਾ ਦਿਲ ਕਰਦਾ ਕਿ ਗਮਲਿਆਂ ਨੂੰ ਪਾਣੀ ਭਰ ਦੇਵੇ। ਫਿਰ ਉਹ ਉੱਤੇ ਅਸਮਾਨ ਵੱਲ ਵੇਖਦੀ। ਅਸਮਾਨ ਉੱਤੇ ਕਦੇ-ਕਦੇ ਇੱਕਾ ਦੁੱਕਾ ਬੱਦਲ ਦਿਸਦੇ, ਕਦੇ ਬੱਦਲਾਂ ਦੀ ਭਰਮਾਰ। ਉਹਨੂੰ ਜਾਪਦਾ ਸ਼ਾਇਦ ਅੱਜ ਮੀਂਹ ਪਵੇ।
ਉਹਨੂੰ ਗਮਲਿਆਂ 'ਚ ਪਾਣੀ ਨਾ ਹੀ ਪਾਉਣਾ ਪਵੇ। ਟੀਵੀ 'ਤੇ ਰੋਜ਼ਾਨਾ ਮੀਂਹ ਪੈਣ ਦੀ ਸੰਭਾਵਨਾ ਦੀਆਂ ਖ਼ਬਰਾਂ ਆਉਂਦੀਆਂ। ਉਹ ਸੋਚਦੀ, ਸ਼ਾਇਦ ਅੱਜ ਮੀਂਹ ਆ ਜਾਵੇਗਾ ਤੇ ਬੂਟੇ ਸੁੱਕਣੋਂ ਬਚ ਜਾਣਗੇ। ਇਹ ਸਾਰੇ ਗਮਲੇ ਅਰਚਨਾ ਦੇ ਸਨ। ਅਰਚਨਾ ਚੋਪੜਾ ਟੌਪ ਫਲੋਰ 'ਤੇ ਰਹਿੰਦੀ ਸੀ। ਉਹਨਾਂ ਫੁੱਲ ਫੁੱਲਾਂ ਬੂਟਿਆਂ ਦਾ ਸ਼ੌਕੀਨ ਸੀ। ਉਹ ਛੱਤ 'ਤੇ ਟੈਰੇਸ ਗਾਰਡਨ ਬਣਾਉਣਾ ਚਾਹੁੰਦੀ ਸੀ। ਇਸ ਲਈ ਉਸਨੇ ਬਹੁਤ ਸਾਰੇ ਗਮਲਿਆਂ ਵਿੱਚ ਫੁੱਲ ਬੂਟੇ ਲਾ ਕੇ ਛੱਤ ਉੱਤੇ ਸਜਾ ਰੱਖੇ ਸਨ। ਇਹਨਾਂ ਤੋਂ ਇਲਾਵਾ ਉਹ ਆਪਣੇ ਬੂਹੇ ਤੋਂ ਲੈ ਕੇ ਟੈਰੇਸ ਤੱਕ ਜਾਂਦੀਆਂ ਪੌੜੀਆਂ ਉੱਤੇ ਕੰਧ ਦੇ ਨਾਲ-ਨਾਲ ਗਮਲੇ ਲਟਕਾਏ ਹੋਏ ਸਨ। ਇਹ ਡੀ ਡੀ ਏ ਦੇ ਤਿੰਨ ਮੰਜ਼ਲੇ ਫਲੈਟ ਸਨ। ਜ਼ਮੀਨੀ ਮੰਜ਼ਲ ਤੋਂ ਲੈ ਕੇ ਤੀਜੀ ਮੰਜ਼ਲ ਤੱਕ ਸਭ ਦੀਆਂ ਆਪਣੀਆਂ ਪਾਣੀ ਦੀਆਂ ਟੈਂਕੀਆਂ ਰੱਖੀਆਂ ਹੋਈਆਂ ਸਨ। ਵੰਦਨਾ ਨੇ ਇੱਕ ਵਾਧੂ ਟੈਂਕੀ ਛੱਤ ਉੱਤੇ ਛੱਡ ਛੱਡੀ ਸੀ, ਜਿਸ ਵਿੱਚ ਉਹ ਗਮਲਿਆਂ ਵਾਸਤੇ ਪਾਣੀ ਜਮ੍ਹਾਂ ਕਰਕੇ ਰੱਖਦੀ। ਜਦੋਂ ਪਾਣੀ ਆ ਰਿਹਾ ਹੁੰਦਾ ਤਾਂ ਉਹ ਪਾਈਪ ਲਾ ਕੇ ਉਸ ਟੈ ਉਸ ਵਿੱਚ ਟੈਂਕੀ ਭਰ ਲੈਂਦੀ ਤੇ ਫਿਰ ਉਹ ਗਮਲਿਆਂ 'ਚੋਂ ਪਾਣੀ ਦਿੰਦੀ ਰਹਿੰਦੀ। ਵੰਦਨਾ ਉਹਨਾਂ ਦੇ ਹੇਠਲੀ ਮੰਜ਼ਲ 'ਤੇ ਰਹਿੰਦੀ ਸੀ। ਉਹਨਾਂ ਦੀ ਆਪਸ ਵਿੱਚ ਬਹੁਤ ਚੰਗੀ ਬਣਦੀ ਸੀ। ਉਹ ਛੱਤ ਉੱਤੇ ਆਪਣੀ ਟੈਂਕੀ ਵੇਖਣ ਆਉਂਦੀ, ਕਦੇ ਛੱਤ ਉੱਤੇ ਬੰਨ੍ਹੀ ਰੱਸੀਆਂ 'ਤੇ ਕੱਪੜੇ ਸੁਕਾਉਣ ਪਾਉਣ ਆਉਂਦੀ ਜਾਂ ਸੁੱਕੇ ਹੋਏ ਕੱਪੜੇ ਉਤਾਰਨ ਆਉਂਦੀ। ਕਈ ਵਾਰ ਅਰਚਨਾ ਉਹਨਾਂ ਨੂੰ ਉੱਥੇ ਮਿਲ ਜਾਂਦੀ। ਜਦੋਂ ਦੋਵੇਂ ਖੜ੍ਹੀਆਂ ਗੱਲਾਂ ਕਰਦੀਆਂ, ਕਦੇ ਫੁੱਲ ਬੂਟੇ ਬਾਰੇ, ਕਦੇ ਬੱਚਿਆਂ ਬਾਰੇ, ਕਦੇ ਆਂਢ ਗੁਆਂਢ ਬਾਰੇ। ਬੱਚਿਆਂ ਦੀਆਂ ਗਰਮੀ ਦੀਆਂ ਛੁੱਟੀਆਂ ਵਿੱਚ ਅਰਚਨਾ ਆਪਣੇ ਪਰਿਵਾਰ ਨਾਲ ਕਈ ਦਿਨ ਵਾਸਤੇ ਦਿੱਲੀ ਤੋਂ ਪੰਜਾਬ ਚਲੀ ਜਾਂਦੀ ਜਾਂ ਉਹ ਕਿਤੇ ਹੋਰ ਘੁੰਮਣ ਚਲੇ ਜਾਂਦੀ ਤਾਂ ਜਾਂ ਅਰਚਨਾ ਜਾਣ ਲੱਗੀ ਵੰਦਨਾ ਨੂੰ ਕਹਿ ਜਾਂਦੀ, "ਵੰਦਨਾ, ਦੋ ਹਫ਼ਤਿਆਂ ਲਈ ਜਾ ਰਹੀ ਹਾਂ, ਪਿੱਛੇ ਮੇਰੇ ਪਲਾਂਟਸ ਦਾ ਧਿਆਨ ਰੱਖਣਾ, ਪਲੀਜ਼ ਉਹਨਾਂ ਨੂੰ ਪਾਣੀ ਦਿੰਦੇ ਰਹਿਣਾ।" ਵੰਦਨਾ ਅੱਗਿਓਂ ਮੁਸਕਰਾ ਕੇ ਆਖਦੀ, "ਤੂੰ ਫਿਕਰ ਨਾ ਕਰ, ਤੇਰੇ ਪਲਾਂਟਸ ਦੀ ਜ਼ਿੰਮੇਵਾਰੀ ਹੁਣ ਮੇਰੀ ਏ, ਮੈਂ ਇਹਨਾਂ ਨੂੰ ਸੁੱਕਣ ਨਹੀਂ ਦਿਆਂਗੀ।" ਉਹ ਸੱਚਮੁੱਚ ਉਹਦੇ ਬੂਟਿਆਂ ਨੂੰ ਰੋਜ਼ਾਨਾ ਪਾਣੀ ਦਿੰਦੀ। ਜਦੋਂ ਗਮਲਿਆਂ ਵਿੱਚ ਰੱਖੀ ਟੈਂਕੀ ਵਿੱਚੋਂ ਪਾਣੀ ਮੁੱਕ ਜਾਂਦਾ ਤਾਂ ਉਹ ਆਪਣੀ ਟੈਂਕੀ 'ਚੋਂ ਉਸ ਟੈਂਕੀ ਨੂੰ ਭਰ ਦਿੰਦੀ। ਅਰਚਨਾ ਦੇ ਪਰਤਣ ਤੱਕ ਬੂਟਿਆਂ ਨੂੰ ਹਰਾ-ਭਰਾ ਰੱਖਦੀ। ਇਹ ਸਿਲਸਿਲਾ ਚਾਰ ਕੁ ਸਾਲ ਚੱਲਦਾ ਰਿਹਾ, ਜਦੋਂ ਉਹ ਇੱਥੇ ਆ ਕੇ ਰਹਿਣ ਲੱਗੇ ਸਨ। ਇਹ ਫਲੈਟ ਨਵੇਂ ਬਣੇ ਸਨ। ਪੰਜ ਵਰ੍ਹੇ ਪਹਿਲਾਂ ਇਹਨਾਂ ਦੀ ਅਲਾਟਮੈਂਟ ਹੋਈ ਸੀ। ਅਰਚਨਾ ਦਾ ਪਤੀ ਰਾਹੁਲ ਚੋਪੜਾ ਅਤੇ ਵੰਦਨਾ ਦਾ ਪਤੀ ਸੰਜੀਵ ਭਾਟੀਆ ਦੋਵੇਂ ਹੀ ਸਰਕਾਰੀ ਨੌਕਰੀ ਕਰਦੇ ਸਨ, ਪਰ ਵੱਖ-ਵੱਖ ਮਹਿਕਮੇ ਵਿੱਚ। ਹੁਣ ਵੰਦਨਾ ਗਮਲਿਆਂ ਵਿੱਚ ਸੁੱਕ ਰਹੇ ਬੂਟਿਆਂ ਨੂੰ ਵੇਖ ਕੇ ਪਰੇਸ਼ਾਨ ਹੋ ਰਹੀ ਸੀ। ਉਹ ਗਮਲਿਆਂ ਨੂੰ ਪਾਣੀ ਨਹੀਂ ਪਾਉਣਾ ਚਾਹੁੰਦੀ, ਕਿਉਂਕਿ ਹੁਣ ਉਹ ਗੱਲ ਨਹੀਂ ਰਹੀ। ਉਸ ਉਹਨਾਂ ਦਾ ਆਪਸੀ ਅਣਬਣ ਹੋ ਗਈ ਸੀ। ਅਣਬਣ ਹੀ ਨਹੀਂ, ਸਗੋਂ ਉਹਨਾਂ ਦੀ ਲੜਾਈ ਹੋ ਚੁੱਕੀ ਸੀ। ਮਾਮਲਾ ਪੁਲਿਸ ਤੱਕ ਜਾ ਪੁੱਜਾ ਸੀ। ਇਹਦਾ ਕਾਰਨ ਸੀ ਪਾਣੀ ਦੀ ਟੈਂਕੀ।
ਹੁਣ ਬੱਚੇ, ਪਾਣੀ ਦੀ ਟੈਂਕੀ ਕਾਹਦੇ ਲਈ ਲਗਵਾਈ ਗਈ ਸੀ? ਫੁੱਲ ਬੂਟਿਆਂ ਨੂੰ ਪਾਣੀ ਦੇਣ ਲਈ। ਪਰੰਤੂ ਇਹ ਜਿਹੜਾ ਦੂਜਾ ਪਰਿਵਾਰ ਹੈ, ਇਹ ਗੱਲ ਸਮਝਣ ਨੂੰ ਤਿਆਰ ਨਹੀਂ ਸਨ। ਇਹਨਾਂ ਫਲੈਟਾਂ ਦੀਆਂ ਛੱਤਾਂ ਤੇ ਰੱਖੀਆਂ ਟੈਂਕੀਆਂ ਪੰਜ ਸੌ ਪੰਜ ਸੌ ਲੀਟਰ ਦੀਆਂ ਸਨ। ਪਾਣੀ ਦੀ ਸਪਲਾਈ ਸਿਰਫ ਪੰਜ ਸੌ ਪੰਜ ਸੌ ਲੀਟਰ ਦੀਆਂ ਸਨ। ਇਹਨਾਂ ਪਾਣੀ ਦੀ ਸਪਲਾਈ ਸਿਰਫ ਸੁਬ੍ਹਾ ਇੱਕ ਵੇਲੇ ਹੀ ਆਉਂਦੀ ਸੀ। ਪ੍ਰੈਸ਼ਰ ਵੀ ਬਹੁਤ ਘੱਟ ਹੁੰਦਾ, ਛੱਤ ਤੱਕ ਪੁੱਜਣ ਹੀ ਨਹੀਂ ਸੀ। ਇਸ ਲਈ ਸਭਨਾਂ ਨੇ ਹਜ਼ਾਰ ਲੀਟਰ ਦੀ ਇੱਕ ਇੱਕ ਟੈਂਕੀ ਫਲੈਟ ਪਿੱਛੇ ਥੱਲੇ ਰੱਖ ਕੇ ਮੋਟਰ ਪੰਪ ਲਾਏ ਸਨ। ਸੁਬ੍ਹਾ ਟੈਂਕੀਆਂ ਭਰੀਆਂ ਲਈਆਂ ਜਾਂਦੀਆਂ ਸਨ। ਛੱਤ ਵਾਲੀਆਂ ਟੈਂਕੀਆਂ ਖਾਲੀ ਹੋਣ ਤੇ ਮੋਟਰ ਚਲਾ ਕੇ ਥੱਲੇ ਵਾਲੀਆਂ ਟੈਂਕੀਆਂ ਵੀ ਭਰ ਲਈਆਂ ਜਾਂਦੀਆਂ ਸਨ। ਗਰਮੀਆਂ ਵਿੱਚ ਕਈ ਵਾਰ ਪਾਣੀ ਦੀ ਕਿੱਲਤ ਆ ਜਾਂਦੀ। ਕਿਸੇ ਦਿਨ ਬਿਜਲੀ ਦਾ ਕੱਟ ਕਾਰਨ, ਕਿਸੇ ਹੋਰ ਵਜ੍ਹਾ ਕਾਰਨ ਸਪਲਾਈ ਨਾ ਆਉਂਦੀ ਤਾਂ ਮੁਸ਼ਕਿਲ ਹੋ ਜਾਂਦੀ। ਵੰਦਨਾ ਦੇ ਘਰ ਇਹ ਮੁਸ਼ਕਲ ਵਧੇਰੇ ਆਉਂਦੀ। ਉਹਨਾਂ ਦਾ ਪਰਿਵਾਰ ਵੱਡਾ ਸੀ। ਉਹਦੇ ਦੋ ਬੱਚਿਆਂ ਤੋਂ ਇਲਾਵਾ ਸੱਸ ਸਹੁਰਾ, ਇੱਕ ਦਿਓਰ ਉਹਨਾਂ ਦੇ ਨਾਲ ਰਹਿੰਦੇ ਸਨ। ਕਈ ਵਾਰ ਮਹਿਮਾਨ ਆ ਜਾਂਦੇ ਤਾਂ ਮੁਸ਼ਕਿਲ ਹੋਰ ਵੱਧ ਜਾਂਦੀ। ਇਸ ਕਰਕੇ ਵੰਦਨਾ ਤੇ ਉਸਦੇ ਪਤੀ ਨੇ ਸਲਾਹ ਬਣਾਈ ਕਿ ਛੱਤ ਵਾਲੀ ਟੈਂਕੀ ਪੰਜ ਸੌ ਲੀਟਰ ਦੀ ਟੈਂਕੀ ਹਟਾ ਕੇ ਇੱਕ ਹਜ਼ਾਰ ਦੀ ਟੈਂਕੀ ਅਸੀਂ ਰਖਾ ਦਈਏ। ਬੱਚੇ, ਅੱਜ ਦੇ ਲੈਕਚਰ ਦੇ ਵਿੱਚ ਇੰਨਾ ਹੀ, ਬਾਕੀ ਅਸੀਂ ਕੱਲ੍ਹ ਕਰਾਂਗੇ। Thank you, have a nice day.